ਸੋ ਇਹ ਵੀ ਇੱਕ ਸੇਵਾ ਹੀ ਹੈ। ਦੇਖੋ, ਸੜਕਾਂ ਵਧੀਆ ਹੋਣਗੀਆਂ, ਲੋਕਾਂ ਦਾ ਆਉਣਾ ਜਾਣਾ ਸੌਖਾ ਹੋ ਜਾਊਗਾ। ਐਮਰਜੈਂਸੀ ਜਾਂਦੇ ਆ ਬਹੁਤ ਸਾਰੇ ਲੋਕ, ਜਿੱਥੇ ਘੰਟਾ ਲੱਗਦਾ ਉੱਥੇ ਅੱਧਾ ਘੰਟਾ ਲੱਗ ਜੂਗਾ, ਸੜਕ ਵਧੀਆ ਹੋਊਗੀ, ਹੈ ਨਾ? ਕਿਸੇ ਦੀ ਜਾਨ ਬਚ ਸਕਦੀ ਹੈ, ਹਸਪਤਾਲ ਪਹੁੰਚਣਾ ਜਾਂ ਕੋਈ ਬਿਮਾਰ। ਸਾਡਾ ਇਹ ਤੁਹਾਨੂੰ ਮਿਲਣ ਦਾ ਇਹ ਆਈਡੀਆ ਸੀਗਾ।
ਡਿਵੈਲਪਮੈਂਟ ਤੁਸੀਂ ਬਹੁਤ ਵਧੀਆ ਕਰਵਾ ਰਹੇ ਜੇ, ਸਾਰੇ ਪੰਜਾਬ ਦੇ ਲੋਕ ਤੁਹਾਡੇ ਤੋਂ ਖੁਸ਼ ਆ। ਤੇ ਲੇਕਿਨ ਆਹ ਜਿਹੜਾ ਤੁਸੀਂ ਅੱਜ ਮੋਰਚਾ ਮਾਰਿਆ ਜੇ ਨਾ ਸਾਨੂੰ ਸੱਦ ਕੇ, ਇਹ ਤੇ ਧੰਨ ਧੰਨ ਹੀ ਕਰਵਾਤੀ ਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ। ਤੁਹਾਡੇ ਵਾਲੇ ਪਾਸਿਓਂ ਸਾਨੂੰ ਉਮੀਦ ਹੈ ਕਿ ਤੁਸੀਂ ਆਪਣੇ ਵੱਲੋਂ ਬੈਸਟ ਕਰੋਗੇ, ਪੰਜਾਬ ਦਾ ਕੰਮ ਸਮਝ ਕੇ ਕਰੋਗੇ, ਔਰ ਸਾਡੇ ਵਾਲੇ ਪਾਸਿਓਂ ਮਟੀਰੀਅਲ ਪ੍ਰੋਵਾਈਡ ਕਰਾਉਣਾ ਔਰ ਤੁਹਾਨੂੰ ਵਧੀਆ ਮਾਹੌਲ ਦੇਣਾ ਕੰਮ ਕਰਨ ਦਾ, ਉਹ ਸਾਡਾ ਕੰਮ ਹੈ।
ਪਿੰਡਾਂ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਹੈ ਮਿੱਟੀ ਦੀ ਜੀ। ਬਰਮ ਕੱਟ ਲਏ ਜਾਂਦੇ ਆ, ਜਿਹਦੇ ਨਾਲ ਪੰਜ ਸਾਲ ਦੀ ਮੇਨਟੇਨੈਂਸ ਦੀ ਮੁਸ਼ਕਲ ਆਏਗੀ, ਤੇ ਉਹਦਾ ਵੀ ਕੋਈ ਹੱਲ ਲੱਭਿਆ ਜਾਵੇ ਮਿੱਟੀ ਦਾ ਜੀ।
ਪੰਜ ਕਿਲੋਮੀਟਰ ਤੱਕ ਦੀ ਲੀਡ ਦੇਤੀ, ਪੰਜ ਕਿਲੋਮੀਟਰ ਤੋਂ ਲਿਆ ਸਕਦੇ ਹੋ ਤੁਸੀਂ, ਮਿੱਟੀ ਨਹੀਂ ਪਾਉਣ। ਉਹ ਮੈਨੂੰ ਪਤਾ, ਉਹ ਕਈ ਵਾਰੀ ਇੰਨੀ ਉੱਚੀ ਹੋ ਜਾਂਦੀ ਹੈ ਉਹ ਕਿਨਾਰੀ, ਕਈ ਸਕੂਟਰਾਂ ਵਾਲੇ ਰਾਤ ਨੂੰ ਸਾਈਡ ਸੂਟ ਦੇਣ ਵੇਲੇ ਡਿੱਗ ਵੀ ਪੈਂਦੇ ਆ। ਅਸੀਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ, ਪੰਚਾਇਤਾਂ ਨੂੰ, ਕਿ ਭਾਈ ਜਿਹੜਾ ਰਸਤਾ ਆਲੇ ਦੁਆਲੇ ਹੈ ਨਾ, ਉਹ ਛੱਡੋ। ਕਾਗਜ਼ਾਂ 'ਚ ਤਾਂ ਸੜਕ ਦੀ ਜਗ੍ਹਾ ਇੰਨੀ ਹੈ, ਤੇ ਸੜਕ ਤੇ ਜਦੋਂ ਜਾਂਦੇ ਆ ਤਾਂ ਜਾ ਕੇ ਬੈਕ ਲਾਉਣੀ ਪੈਂਦੀ ਹੈ ਗੱਡੀ, ਜਾਂ ਮੂਹਰੋਂ ਗੱਡੀ ਦੇਖ ਕੇ ਪਹਿਲਾਂ ਹੀ ਖੜਾਉਣੀ ਪੈਂਦੀ ਹੈ ਸਾਈਡ ਨੂੰ, ਸਾਈਡ ਦੇਣ ਨੂੰ ਜਗ੍ਹਾ ਨਹੀਂ ਹੈਗੀ। ਸੋ ਸਾਰਾ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਆਲੇ ਦੁਆਲੇ ਵੀ ਜਿਹੜਾ ਜਗ੍ਹਾ, ਦਰਖਤ ਵੀ ਲਾਵਾਂਗੇ ਆਲੇ ਦੁਆਲੇ, ਪੰਚਾਇਤਾਂ ਨੂੰ ਬੇਨਤੀ ਕਰਕੇ ਆਪਾਂ ਛੁਡਾ ਲਾਂਗੇ।